ਲਗਭਗ 3 ਕਿੱਲੇ ਬੀਜੇ ਸੀ ਆਪਾਂ ਵੱਟਾਂ ਤੇ।
ਜੀ।
ਤੇ ਬਹੁਤ ਵਧੀਆ ਝਾੜ ਰਿਹਾ। ਵਢਾਉਣ ਦੇ ਵੇਲੇ ਖੁਦ ਡਾਕਟਰ ਸਾਹਿਬ ਆ ਕੇ ਸਾਡੇ ਕੋਲ ਵਢਵਾ ਕੇ ਗਏ ਜੀ। ਆਪ ਨਿਗਰਾਨੀ 'ਚ।
ਤੇ ਉਹ ਯੂਨੀਵਰਸਿਟੀ ਦੇ ਵਿੱਚ ਤੁਹਾਡਾ ਰਿਕਾਰਡ ਆ ਬਾਈ?
ਹਾਂ, ਰਿਕਾਰਡ ਹੈਗਾ ਬਈ ਆਪਣਾ ਵੀ ਇਹਨਾਂ ਨੂੰ ਬੀਜ ਦਿੱਤਾ ਹੋਇਆ ਆਪਾਂ, ਉਹਦੇ ਵਿੱਚ ਆਪਾਂ ਹੈਗੇ ਆ ਰਿਕਾਰਡ ਦੇ ਵਿੱਚ। ਤਿੰਨੇ ਚਾਰੇ ਯੂਨੀਵਰਸਿਟੀਆਂ ਦੇ ਬੀਜ ਹੈਗੇ ਆ ਜਿਹੜੇ ਆਪਣੇ ਵਧੀਆ ਚੱਲ ਰਹੇ, ਝਾੜ ਵਧੀਆ ਦੇ ਰਹੇ ਆ।
ਵਧੀਆ ਝਾੜ ਆ, ਠੀਕ ਹੈ।
ਹਾਂਜੀ, ਜਿਵੇਂ HD Pusa ਵਾਲਿਆਂ ਦੇ ਹੋ ਗਏ, DBW Karnal ਵਾਲਿਆਂ ਦੇ ਹੋ ਗਏ ਤੇ PBW ਆਪਣੇ ਲੁਧਿਆਣਾ ਯੂਨੀਵਰਸਿਟੀ।
ਲੁਧਿਆਣਾ ਵਾਲੇ ਦੇ।
ਹਾਂ, ਅੱਗੇ ਬੀਜਤਾ ਜੀ ਤੇ ਪਤਾ ਹੀ ਨਹੀਂ ਹੈਗਾ। ਆਪ ਬਈ ਪੂਰੀ ਨਿਗਰਾਨੀ ਨਾਲ ਬਿਜਾਉਣੇ ਆ ਬਈ, ਆਪ ਵਢਾਉਣੇ ਆ, ਆਪ ਕੋਲੇ ਖੜ ਕੇ ਪੈਕ ਕਰਾਉਣੇ ਸਾਡੇ ਨਾਲ।
ਜੀ। ਪਹਿਲਾਂ ਤਾਂ ਵੀਡੀਓ ਕਰ ਦਿਓ ਸ਼ੇਅਰ ਆਪਣੇ ਯਾਰਾਂ ਮਿੱਤਰਾਂ ਨੂੰ ਜਿਨ੍ਹਾਂ ਨੇ ਕਣਕ ਬੀਜਣੀ ਹੈ। ਮਿੱਤਰੋ, ਤੁਹਾਡੇ ਵਾਸਤੇ ਕਣਕ ਦੀਆਂ ਵੈਰਾਈਟੀਆਂ ਲੈ ਕੇ ਆਏ ਆ, ਇੱਕ ਨਹੀਂ ਦੋ ਨਹੀਂ, ਪੂਰੀਆਂ 10 ਕਣਕ ਦੀਆਂ ਵੈਰਾਈਟੀਆਂ ਲੈ ਕੇ ਆਏ, ਪੂਰੇ ਸੋਧੇ ਹੋਏ ਬੀਜ ਆ, ਯੂਨੀਵਰਸਿਟੀ ਵਾਲੇ ਬੀਜ ਆ। ਆਪਾਂ ਪਿੰਡ ਨਾਗੋਕੀ ਖੜੇ ਆ, ਜ਼ਿਲ੍ਹਾ ਸਿਰਸਾ ਹਰਿਆਣਾ ਦੇ ਵਿੱਚ। ਸਰਦੂਲਗੜ੍ਹ ਵੀ ਬਿਲਕੁਲ ਨੇੜੇ ਪੈ ਜਾਂਦਾ ਇੱਥੋਂ 15-10 ਕਿਲੋਮੀਟਰ, ਤੇ ਸਿਰਸਾ ਵੀ ਇੱਥੇ 15 ਕੁ ਕਿਲੋਮੀਟਰ ਦੇ ਆ ਜਾਂਦਾ। ਜ਼ਿਮੀਂਦਾਰ ਭਰਾ ਆ ਗਿਆ, ਤੁਸੀਂ ਦੇਖ ਸਕਦੇ ਹੋ ਨਾ, ਆਹ ਪਿੱਛੇ ਸਟਾਕ ਪਿਆ ਕਣਕ ਦਾ ਤੇ 10 ਤਰ੍ਹਾਂ ਦੀਆਂ ਵੈਰਾਈਟੀਆਂ ਅਲੱਗ-ਅਲੱਗ ਯੂਨੀਵਰਸਿਟੀ ਦੇ। ਮੈਂ ਤੁਹਾਨੂੰ ਦੱਸਿਆ ਵੀ ਸੋਧੇ ਹੋਏ ਬੀਜ ਆ ਤੇ ਆਪ ਹੀ ਤਿਆਰ ਕਰਦੇ ਹੈਗੇ। ਤੇ ਗੱਲਬਾਤ ਕਰਦੇ ਆ ਬਾਈ ਹਰਿਆਣਾ, ਗੁਰਦੀਪ ਆ ਬਾਈ ਤੇ ਬਾਈ ਗੁਰਪ੍ਰੀਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਕੀ ਹਾਲ ਚਾਲ ਬਾਈ?
ਠੀਕ ਠਾਕ ਬਾਈ, ਵਧੀਆ। ਤੁਹਾਡੇ ਸੁਣਾਓ, ਠੀਕ ਹੋ?
ਚੜ੍ਹਦੀ ਕਲਾ ਬਾਈ ਜੀ।
ਚਲੋ ਵਧੀਆ।
ਜਿਵੇਂ ਮੈਂ ਗੱਲ ਕੀਤੀ ਸੀ ਨਾ, ਇੱਕ ਨਹੀਂ ਦੋ ਨਹੀਂ, ਅੱਜ ਆਪਾਂ ਦਿਖਾਉਣੇ ਆ ਕਿ ਪੂਰੀਆਂ 10 ਵੈਰਾਈਟੀਆਂ ਕਣਕ ਦੀਆਂ, ਹਨਾ।
ਹਾਂਜੀ ਬਾਈ। ਜੀ ਬਾਈ।
ਪਹਿਲਾਂ ਆਪਾਂ ਉਹੀ ਗਿਣਾ ਦਈਏ ਬਾਈ।
ਹਾਂ, ਜ਼ਰੂਰ ਬਾਈ।
ਹਾਂਜੀ, ਆਪਾਂ ਉਹ ਦਿਖਾ ਦਈਏ, ਬਾਕੀ ਤੁਹਾਨੂੰ ਸਾਰਾ ਪ੍ਰੋਸੈਸ ਦਿਖਾਵਾਂਗੇ। ਬਾਈ ਹਰਾਂ ਕੋਲੇ ਗ੍ਰੇਡਿੰਗ ਕੀਤੀ ਹੋਈ ਆ, ਕੱਲਾ ਕੱਲਾ ਦਾਣਾ ਗਵਾਹੀ ਭਰਦਾਗਾ। ਆਹ ਪਏ ਆ ਬਾਈ, ਹਨਾ ਬੀ।
ਜੀ ਬਾਈ। ਹਾਂ ਬਈ, ਵੈਰਾਈਟੀਆਂ ਦੇ ਵਿੱਚ ਦੇਖੋ, ਹਜੇ ਤੱਕ ਦਾ ਆਪਾਂ ਕਹੀਏ ਤਾਂ ਯੂਨੀਵਰਸਿਟੀ ਨੇ ਮਤਲਬ ਬਹੁਤ ਸਾਰੀਆਂ ਵੈਰਾਈਟੀਆਂ ਕੱਢਤੀਆਂ ਵੀ ਆਪਣੇ ਜ਼ਿਮੀਂਦਾਰਾਂ ਵਾਸਤੇ ਯੂਨੀਵਰਸਿਟੀਆਂ, ਡਾਕਟਰ ਯੂਨੀਵਰਸਿਟੀਆਂ ਲੱਗੀਆਂ ਹੋਈਆਂ ਵੀ ਕਿਵੇਂ ਆਪਾਂ ਝਾੜ ਵਧਾਈਏ ਉਹਨਾਂ ਦਾ, ਕਿਵੇਂ ਆਪਣੇ ਕਿਸਾਨਾਂ ਦੀ ਆਮਦਨ ਵਧੇ, ਤੇ ਬਹੁਤ ਹੱਦ ਤੱਕ ਸਫਲ ਵੀ ਹੋਈ ਜਾਂਦੀਆਂ ਯੂਨੀਵਰਸਿਟੀਆਂ ਬਈ।
ਠੀਕ ਹੈ ਬਾਈ। ਹੂੰ ਹੂੰ ਠੀਕ ਹੈ ਬਾਈ।
ਤੇ ਬਸ ਉਹ ਤਾਂ ਆਪਾਂ ਦੇਖਣਾ ਵੀ ਆਪਣੇ ਖੇਤਾਂ ਦੇ ਹਿਸਾਬ ਨਾਲ ਵੀ ਕਿਹੜੀ ਵੈਰਾਈਟੀ ਆਪਾਂ ਨੂੰ ਵਧੀਆ ਝਾੜ ਦੇ ਸਕਦੀ ਆ।
ਵੱਡੀ ਗੱਲ ਇਹ ਹੁੰਦੀ ਆ ਬਾਈ, ਹਨਾ, ਮਤਲਬ ਮੈਂ ਵੀ ਕਣਕ ਬੀਜਣੀ ਆ, ਮੈਨੂੰ ਵੀ ਐਂ ਹੁੰਦਾ ਵੀ ਬੀਜ ਚੰਗਾ ਮਿਲੇ, ਕਿਤੇ ਡੁਪਲੀਕੇਟ ਬੀਜ ਨਾ ਮਿਲ ਜੇ, ਹਨਾ।
ਜੀ ਬਾਈ। ਹਾਂਜੀ ਹਾਂਜੀ।
ਮੈਂ ਸ਼ੁਰੂ ਦੇ ਵਿੱਚ ਹੀ ਇਹੀ ਕਹੀ ਸੀ ਗੱਲ ਵੀ ਇਹ ਯੂਨੀਵਰਸਿਟੀ ਵਾਲੇ ਬੀਜ ਆਗੇ, ਤੇ ਉਹ ਯੂਨੀਵਰਸਿਟੀਆਂ ਵੀ ਦੱਸਾਂਗੇ ਕਿਹੜੀ ਕਿਹੜੀ ਯੂਨੀਵਰਸਿਟੀਆਂ ਵਾਲੇ ਬੀਜ ਆ।
ਜੀ ਬਾਈ।
ਤੇ ਬਾਈ ਮਾੜੇ ਕਿਹੜੇ ਦੱਸਿਓ ਤੁਹਾਡੇ ਕੋਲੇ, ਹਨਾ।
ਮੇਨ ਤਾਂ ਬਈ ਇਸ ਟਾਈਮ ਆਪਣੇ ਕੋਲ ਲਗਭਗ ਤਿੰਨੇ ਚਾਰੇ ਯੂਨੀਵਰਸਿਟੀਆਂ ਦੇ ਬੀਜ ਹੈਗੇ ਆ ਜਿਹੜੇ ਆਪਣੇ ਵਧੀਆ ਚੱਲ ਰਹੇ, ਝਾੜ ਵਧੀਆ ਦੇ ਰਹੇ ਆ।
ਵਧੀਆ ਝਾੜ ਆ, ਠੀਕ ਹੈ।
ਹਾਂਜੀ, ਜਿਵੇਂ HD Pusa ਵਾਲਿਆਂ ਦੇ ਹੋ ਗਏ, DBW Karnal ਵਾਲਿਆਂ ਦੇ ਹੋ ਗਏ ਤੇ PBW ਆਪਣੇ ਲੁਧਿਆਣਾ ਯੂਨੀਵਰਸਿਟੀ।
ਹੂੰ। ਲੁਧਿਆਣਾ ਵਾਲੇ ਦੇ। ਜੀ।
ਹਾਂ, ਇਹਨਾਂ ਦੇ ਵਿੱਚ ਲਗਭਗ 10 ਆ ਜਿਹੜੀਆਂ ਬੀਜ ਆ ਗਏ ਬਈ, ਨਵੇਂ ਆ ਸਾਰੇ ਆ।
ਠੀਕ ਹੈ।
ਆਪਣੇ DBW 327 ਹੋ ਗਈ, 371 72 ਹੋ ਗਈ, PBW ਦੇ 826 ਹੈ ਜੀ, ਜਿਵੇਂ 872 ਹੈ, ਤੇ HD ਵਾਲਿਆਂ 'ਚ ਆ ਗਈਆਂ ਜਿਵੇਂ ਆਪਣੇ 3385 ਹੈ ਜੀ, 3386 ਹੋ ਗਈਆਂ, ਤੇ ਆ 3406 ਹੋ ਗਈ ਬਈ, ਇਹ ਆਪਣੇ 2967 ਦਾ ਸੋਧ ਆਈ ਹੈ ਜੀ।
ਹੂੰ। ਜੀ। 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 ਜੀ।
ਇੱਕ ਆ WH 1270 Hisar university ਦੀ, ਜੋ ਕਿ ਬਹੁਤ ਵਧੀਆ ਝਾੜ ਦੇ ਰਹੀ ਹੈ ਜੀ।
ਜੀ।
ਆਪ ਵੀ ਬੀਜੀਆਂ ਸੀ ਅਸੀਂ ਬਈ ਆਪ, ਤੇ ਜ਼ਿਮੀਂਦਾਰਾਂ ਦੇ ਵੀ ਵਿੱਚੋਂ ਕਈ ਮਤਲਬ ਆ ਰਹੇ ਵੀ ਦੱਸ ਰਹੇ ਬਹੁਤ ਵਧੀਆ ਝਾੜ ਦਿੱਤਾ ਇਹਨਾਂ ਨੇ, ਪੂਰਾ ਵਧੀਆ ਝਾੜ ਦਿੱਤਾ ਜੀ ਇਹਨਾਂ ਨੇ।
ਹੂੰ। ਰਿਜ਼ਲਟ ਵਧੀਆ। ਬੀਜ ਆਪਾਂ ਕਹਿ ਲਈਏ ਵੀ ਸੋਧੇ ਹੋਏ ਬੀਜ ਹਨਾ, ਵੀ ਆਪਾਂ ਕਹਿ ਲਈਏ ਵੀ ਸਟਾਰਟਿੰਗ ਤੋਂ ਬੀਜ ਨੂੰ ਜਿਹੜੀ ਗਰੋਥ ਆ, ਜਿਹੜੀ ਆਪਾਂ ਕਹਿ ਲਈਏ ਬਿਮਾਰੀ ਪੈਣ ਤੋਂ ਕੋਈ ਮਤਲਬ ਰੋਕਥਾਮ ਕੀਤੀ ਜਾਵੇ, ਉਹ ਬੀਜ ਹੁੰਦੇ ਆ ਨਾ ਇਹ।
ਹਾਂਜੀ ਬਈ, ਇਹਨਾਂ ਦੇ
ਆਮ ਜਿਹੜੇ ਆਪ ਘਰੋਂ ਪਏ ਹੁੰਦੇ ਆ, ਆਪਾਂ ਡਰਮ ਚੋਂ ਪਾ ਕੇ ਬੀਜ ਦਿੰਨੇ ਆ, ਵੀ ਉਹਦੇ ਨਾਲ ਥੋੜਾ ਜਿਹਾ ਹਟ ਕੇ ਹੁੰਦੇ ਆ।
ਫਰਕ ਤਾਂ ਹੈਗਾ। ਦੇਖੋ ਬਈ ਜੀ, ਯੂਨੀਵਰਸਿਟੀ ਦੇ ਮਤਲਬ ਸ਼ੋਧ ਕਰਦੀ ਜੀ, ਟਾਈਮ ਲਾਉਂਦੇ ਡਾਕਟਰ ਤੋਂ ਪਿਛਲੀਆਂ ਜਿਹੜੀਆਂ ਬਿਮਾਰੀਆਂ ਹੁੰਦੀਆਂ ਬੀਜਾਂ ਦੇ ਵਿੱਚ ਉਹਨਾਂ ਨੂੰ ਹਟਾ ਕੇ ਸ਼ੋਧ ਕਰਕੇ ਰਜਿਸਟੈਂਸ ਪਾਵਰ ਵਧਾ ਕੇ ਬੀਜ ਕੱਢਦੇ ਜੀ ਉਹਦਾ।
ਹੂੰ ਹੂੰ ਜੀ।
ਹੁਣ ਜਿਵੇਂ ਆਪਣੇ DBW 327 ਹੋ ਗਈ, 826, ਇਹ ਸਾਰੀਆਂ ਲਗਭਗ ਬਈ ਇਹ ਅਗੇਤੀਆਂ ਕਿਸਮਾਂ ਨੇ। 3385, ਹੁਣ 3385 ਕਿਸਮ ਮਤਲਬ HD ਮਤਲਬ ਯੂਨੀਵਰਸਿਟੀ ਨੇ ਤਿਆਰ ਕੀਤੀ ਆ, ਐਡੀ ਵਧੀਆ ਵੈਰਾਈਟੀ ਹੈ ਬਈ ਇਹ।
ਹੂੰ ਹੂੰ
ਖੁਦ ਆਪਾਂ ਨੂੰ ਮਤਲਬ ਡਾਕਟਰ ਸਾਹਿਬ ਨੇ ਬੀਜ ਦਿੱਤਾ, 20 ਕੁ ਕਿਲੋ ਬੀਜ ਦਿੱਤਾ ਸੀ, ਆਪਣੇ ਕੋਲ ਵੀਡੀਓ ਪਈ ਹੈ ਬਕਾਇਦਾ ਉਹ।
ਹੂੰ
ਤੇ ਲਗਭਗ 3 ਕਿੱਲੇ ਬੀਜੇ ਸੀ ਆਪਾਂ ਵੱਟਾਂ ਤੇ, ਤੇ ਬਹੁਤ ਵਧੀਆ ਝਾੜ ਰਿਹਾ।
ਜੀ।
ਵਢਾਉਣ ਦੇ ਵੇਲੇ ਖੁਦ ਡਾਕਟਰ ਸਾਹਿਬ ਆ ਕੇ ਸਾਡੇ ਕੋਲ ਵਢਵਾ ਕੇ ਗਏ ਜੀ। ਆਪ ਨਿਗਰਾਨੀ 'ਚ।
ਤੇ ਉਹ ਯੂਨੀਵਰਸਿਟੀ ਦੇ ਵਿੱਚ ਤੁਹਾਡਾ ਰਿਕਾਰਡ ਆ ਬਈ?
ਹਾਂ, ਰਿਕਾਰਡ ਹੈਗਾ ਬਈ ਆਪਣਾ ਵੀ ਇਹਨਾਂ ਨੂੰ ਬੀਜ ਦਿੱਤਾ ਹੋਇਆ ਆਪਾਂ, ਉਹਦੇ ਵਿੱਚ ਆਪਾਂ ਹੈਗੇ ਆ ਰਿਕਾਰਡ ਦੇ ਵਿੱਚ।
ਠੀਕ ਹੈ ਬਾਈ।
ਤੇ ਹੋਰ ਵੀ ਮੰਨ ਲਓ ਜਿਹੜੇ ਵੀ ਆਪਣੇ ਬੀਜ ਆਪਾਂ ਸਾਰੇ ਟੋਟਲ ਫਾਊਂਡੇਸ਼ਨ ਹੈ, ਜਿਵੇਂ 2851 ਆਪਣੇ ਵੈਰਾਈਟੀ ਬਈ ਆਪਣੇ ਕੋਲੇ ਪਈ ਜਿਹੜੀ, ਇਹ ਸਾਡੇ ਬਾਸਮਤੀ ਬੈਲਟ 'ਚ ਬਈ ਥੋੜ੍ਹਾ ਜਿਹਾ ਲੇਟ ਜਾਂਦੇ ਜਿਹੜੇ, ਉਹਨਾਂ ਵਾਸਤੇ ਬਹੁਤ ਲੋਕ ਪਸੰਦ ਕਰਦੇ ਜਿਹਨੂੰ ਲਾਉਂਦੇ ਆ।
ਹੂੰ ਆਹ ਵਾਲੀ ਬਾਈ। ਹੂੰ
ਬਰੀਡਰ ਸੀਡ ਹੈ ਜੀ ਆਪਣੇ ਕੋਲ, ਫਾਊਂਡੇਸ਼ਨ ਹੈ ਜੀ, ਬਰੀਡਰ ਲਾਇਆ ਸੀ ਪਿਆ ਆਪਣੇ ਕੋਲ ਬਈ।
ਬਰੀਡਰ ਸੀ ਫਾਊਂਡੇਸ਼ਨ। ਠੀਕ ਹੈ ਬਾਈ
ਤੇ ਮਤਲਬ ਪਿਓਰਟੀ ਨਾਲ ਬਈ ਸਾਰਾ ਬੀਜ ਆਪ ਤਿਆਰ ਕੀਤਾ ਹੋਇਆ, ਇਹ ਨਹੀਂ ਹੈਗਾ ਵੀ ਲਿਆ ਕੇ ਬੀਜਤਾ ਜੀ ਤੇ ਪਤਾ ਹੀ ਨਹੀਂ ਹੈਗਾ। ਆਪ ਬਈ ਪੂਰੀ ਨਿਗਰਾਨੀ ਨਾਲ ਬਿਜਾਉਣੇ ਆ ਬਈ, ਆਪ ਵਢਾਉਣੇ ਆ, ਆਪ ਕੋਲੇ ਖੜ ਕੇ ਪੈਕ ਕਰਾਉਣੇ, ਸਾਡੇ ਨਾਲ ਜਿਹੜੇ ਬੰਦੇ ਲੱਗੇ ਆਪਦੇ ਪੂਰੇ ਵਿਚਾਰੇ ਜ਼ਿੰਮੇਵਾਰ ਬੰਦੇ ਸਾਰੇ ਬਈ।
ਜੀ। ਹੂੰ ਆਪ ਪੈਕਿੰਗ ਕਰੀ ਜਾਂਦੇ, ਉਹ ਵੀ ਦਿਖਾਉਣੇ ਆ ਤੁਹਾਨੂੰ।
ਹਾਂ
ਜਿਵੇਂ ਤੁਸੀਂ ਅਗੇਤੀ ਦੀ ਗੱਲ ਕੀਤੀ ਸੀ ਬਈ ਹਨਾ, ਅਗੇਤੀਆਂ ਵਾਲੇ ਬੀਜ ਆ, ਹੁਣ ਮੌਸਮ ਵੀ ਦੇਖੀਏ ਥੋੜਾ ਜਿਹਾ ਗਰਮੈਸ਼ ਆ ਨਾ, ਤੇ ਉਹ ਕਿਵੇਂ ਸਿਸਟਮ ਸਹੀ ਰਹਿੰਦਾ ਜਿਵੇਂ ਹੁਣ ਬਜਾਂਤ ਕਰਦੇ ਨੇ ਅਗੇਤੇ ਬੀਜ ਦੀ, ਜਾਂ ਥੋੜਾ ਮੋਟਾ ਘੱਟ ਕਰ ਲੈਣ ਸਮੇਂ ਦੇ ਵਿੱਚ ਮਤਲਬ ਬੀਜ?
ਹਾਂਜੀ ਬਈ, ਹਾਂ ਤੇ ਗੁਰਪ੍ਰੀਤ ਇਹਦੇ ਚ ਤਾਂ ਬਈ ਐ ਹੁਣ ਜਿਵੇਂ ਥੋੜਾ ਜਿਹਾ ਜਿਵੇਂ ਆਹ ਸਾਰੀਆਂ ਲਗਭਗ ਵੈਰਾਈਟੀਆਂ ਅਗੇਤੀਆਂ ਕਾਫੀ ਵਿੱਚੋਂ ਤਾਂ ਪਰ ਹੁਣ ਮੌਸਮ ਥੋੜਾ ਜਿਹਾ ਬਈ ਜ਼ਿਆਦਾ ਮਤਲਬ ਗਰਮ ਚੱਲੀ ਜਾਂਦਾ ਗਾ, ਤਾਂ ਥੋੜਾ ਜਿਹਾ ਮੌਸਮ ਨੂੰ ਦੇਖ ਕੇ ਤਾਂ ਆਪਾਂ ਨੂੰ ਮਤਲਬ ਦੇਖ ਕੇ ਬਿਜਾਂਦ ਕਰਨੀ ਪਊ।
ਜੀ। ਹੂੰ ਠੀਕ ਹੈ।
ਜ਼ਿਆਦਾ ਟਾਈਮ ਰੁਕ ਵੀ ਨਹੀਂ ਸਕਦੇ, ਇਹ ਵੀ ਗੱਲ ਸਹੀ ਆ। ਆਪਾਂ ਵਾਹਣ ਆਪਣੇ ਵਿਹਲੇ ਹੋ ਗਏ, ਖੜ ਵੀ ਸਕਦੇ, ਰੌਣੀਆਂ ਵੀ ਕੀਤੀਆਂ ਹੋਈਆਂ, ਤਾਂ ਕੋਸ਼ਿਸ਼ ਮਤਲਬ ਜੇ ਰੁਕ ਸਕਦੇ ਆ ਜਿੰਨਾ ਕਿ ਤੁਹਾਨੂੰ ਡਿਲੇ ਹੋ ਸਕਦਾ ਤਾਂ ਥੋੜਾ ਬਹੁਤ ਕਰ ਲੈਣਾ ਚਾਹੀਦਾ।
ਹੂੰ ਠੀਕ ਹੈ। ਹੂੰ ਕਰ ਲੈਣਾ ਚਾਹੀਦਾ।
ਬਾਕੀ ਹੈ ਅਗੇਤੀਆਂ ਬਈ ਇਹ।
ਬਿਲਕੁਲ। ਆ ਬਈ ਇੱਧਰ ਨਾ ਦਿਖਾ ਦਈਏ ਬਈ, ਆਹ ਜਿਹੜੇ ਪੈਕਿੰਗ ਹੋ ਰੱਖੇ ਆ, ਮਤਲਬ ਜਾ ਰਹੇ ਆ ਜਾਂ ਮਤਲਬ ਪੈਕਿੰਗ ਕਰਕੇ ਰੱਖ ਰਹੇ ਆ ਤੁਸੀਂ?
ਅੱਜ ਹੁਣ ਆਉਣੇ ਆ ਬਈ ਸਾਡੇ ਕੋਲ, ਵੈਸੇ ਸਾਡੇ ਕੋਲ ਡਾਇਰੈਕਟ ਬਈ ਫਾਰਮਰ ਜੁੜੇ ਹੋਏ ਆ, ਝੋਨੇ ਦਾ ਵੀ ਲਿਜਾਂਦੇ ਆਪਣੇ ਕੋਲੇ ਤੇ ਕਣਕ ਦਾ ਵੀ।
ਹਾਂਜੀ ਬਾਈ ਜੀ।
ਆ ਪੈਕਿੰਗ ਕਰਕੇ ਧਰੀ ਹੋਈ, ਕੁਛ ਲੈ ਗਈ ਸੀ, ਕੁਛ ਲੈ ਕੇ ਆਉਣੇ ਆ।
ਜੀ
ਮਤਲਬ ਡੇਲੀ ਜਿੰਨੇ ਕੁ ਹੋ ਸਕਦਾ ਫਾਰਮਰ ਆਪਣੇ ਤੋਂ ਆ ਕੇ ਲਿਜਾਈ ਜਾਂਦੇ ਆ ਬਈ। ਅੱਡੋ ਅੱਡੀ ਸਾਰੀਆਂ ਵੈਰਾਈਟੀਆਂ ਟੋਟਲ ਪਈਆਂ, ਕੋਈ ਲੁਕੋ ਨਹੀਂ, ਕੋਈ ਐ ਨਹੀਂ ਅੱਡ ਤੋਂ ਬਈ, ਆਪਣਾ ਸਾਰਾ ਸਾਹਮਣੇ ਵਿੱਚ ਪੈ ਜਾਵਾਂ, ਖੁੱਲੀ ਕਿਤਾਬ ਹੀ ਹੈ।
ਬਿਲਕੁਲ। ਆਹ ਵਾਲੀਆਂ ਇਹਦੇ ਚੋਂ ਮਤਲਬ ਪੈਕਿੰਗ ਹੋ ਰਹੀ ਆ ਅੱਜ ਗੱਟੇ ਦੀ ਸਮਾਈ ਕਰਕੇ ਹਨਾ, ਪੂਰਾ 872 ਪਿਆ ਹੈਗਾ ਜੀ।
ਹਾਂਜੀ ਹਾਂ, 872 HD 3406 ਹੋ ਗਿਆ, 1270 ਦੇ ਪਈ ਬਈ, ਉਹ 826 ਹੋ ਗਏ ਪਰਾਂ।
ਜੀ।
ਉਹ ਸਾਹਮਣੇ ਆ 327 ਦਾ ਰੈਕ ਪਿਆ ਬਈ।
ਠੀਕ ਹੈ ਬਾਈ।
ਮਤਲਬ ਸਾਰੀਆਂ ਵੈਰਾਈਟੀਆਂ ਦੇ ਅੱਡੋ ਅੱਡੀ ਰੈਕ ਗ੍ਰੇਡਿੰਗ ਕਰਵਾ ਕੇ ਧਰੇ ਹੋਏ ਆ ਬਈ।
ਗ੍ਰੇਡਿੰਗ ਵਗੈਰਾ ਇਹਦੇ ਵੀ ਕਾਫੀ ਮਤਲਬ ਟਾਈਮ ਲੱਗ ਜਾਂਦਾ ਹਨਾ ਬਾਈ?
ਇਹਦੇ ਚ ਬਈ ਮੰਨ ਲਾ ਆਪਾਂ ਪਹਿਲਾਂ ਵੈਰਾਈਟੀ ਵੱਢਦੇ ਆ, ਸਾਡੇ ਕੋਲ ਆਪਦੀ ਕੰਬਾਈਨ ਆ, ਆਪ ਸਾਫ਼ ਕਰਕੇ ਵੱਢਦੇ ਆ ਵਧੀਆ।
ਹੂੰ। ਠੀਕ ਹੈ ਬਾਈ।
ਉਸ ਤੋਂ ਬਾਅਦ ਪੱਖਾ ਲਾ ਕੇ ਇੱਕ ਵਾਰੀ ਆਪਦੇ ਲੈਵਲ ਤੇ ਬਈ ਪੈਕ ਕਰਵਾ ਕੇ ਬੋਰੀਆਂ 'ਚ ਧਰਵਾ ਦਿੰਦੇ ਆ।
ਹੂੰ। ਠੀਕ ਹੈ ਬਾਈ।
ਫਿਰ ਜਦੋਂ ਮੰਨ ਲਾ ਆਪਣਾ ਹੁਣ ਬੀਜ ਦਾ ਟਾਈਮ ਆ, ਦੁਬਾਰੇ ਫਿਰ ਬਈ ਇਹਨਾਂ ਨੂੰ ਆਪਾਂ ਗ੍ਰੇਡ ਕਰਵਾ ਕੇ ਤੇ ਧਰਵਾ ਦਿੰਦੇ ਆ।
ਹੂੰ। ਜੀ।
ਬੋਰੀਆਂ 'ਚ ਰੱਖਦੇ ਆ, ਪੈਕਿੰਗ ਅਸੀਂ ਔਨ the spot ਕਰਦੇ ਆ ਬਈ, ਵੀ ਜ਼ਿਆਦਾ ਟਾਈਮ ਆਪਾਂ ਗੱਟਾਂ 'ਚ ਪਾ ਕੇ ਰੱਖਾਂਗੇ ਤਾਂ ਥੋੜ੍ਹੇ ਜਿਹੇ ਮਤਲਬ ਜਰਮੀਨੇਸ਼ਨ 'ਚ ਨਾ ਦਿੱਕਤ ਆਵੇ।
ਹੂੰ। ਦਿੱਕਤ ਆਵੇ,
ਹਾਂ, ਬੋਰੀਆਂ ਨਾਲ ਐਂ ਵੀ ਬਈ ਇਹ ਦਿੱਕਤ ਨਹੀਂ ਆਉਂਦੀ, ਵਧੀਆ ਪੈ ਰਹਿੰਦਾ ਗਾ।
ਦਿੱਕਤ ਨਹੀਂ ਆਉਂਦੀ। ਬਿਲਕੁਲ।
ਹਾਂ
ਆਪਾਂ ਪਿੱਛੇ ਬਈ ਨਾ ਝੋਨੇ ਦੀ ਵੀਡੀਓ ਪਾਈ ਸੀ ਬੀਜ ਦੀ ਹਨਾ, ਤੇ ਇੱਧਰ ਵੀ ਤੁਹਾਡੇ ਕੋਲੇ ਮਤਲਬ ਬਈ ਝੋਨਾ ਖਲਿਆਰਾ ਪਿਆ, ਬੱਠਾਂ ਬਣਾਈਆਂ ਪਈਆਂ, ਇਹਨੂੰ ਸੁਕਾ ਰਹੇ ਆ ਜਾਂ ਬਈ ਕੀ ਕਰ ਰਹੇ ਆ ਉਹਦਾ?
ਹਾਂਜੀ ਬਈ। ਹਾਂ ਬਈ, ਇਹ ਬਈ ਝੋਨਾ ਆਪਣਾ ਵੱਢ ਕੇ ਆਪਣੇ ਇਹ ਨਵੀਂ ਵੈਰਾਈਟੀ ਹੈ 1985।
ਜੀ। 19। ਠੀਕ ਹੈ ਬਾਈ। ਤੇ ਇਹਦਾ ਤੁਸੀਂ ਖਾਸੀਅਤ ਵੀ ਦੱਸ ਰਹੇ ਸੀ ਹਨਾ ਬਾਈ?
ਇਹ DSR ਵਾਸਤੇ ਮਤਲਬ ਵੈਰਾਈਟੀ ਬਈ ਯੂਨੀਵਰਸਿਟੀ ਨੇ ਤਿਆਰ ਕੀਤੀ ਹੋਈ, ਪੂਸਾ ਯੂਨੀਵਰਸਿਟੀ ਨੇ, ਸਿੱਧੀ ਬਿਜਾਈ ਵਾਸਤੇ ਆਪਾਂ।
ਸਿੱਧੀ ਬਿਜਾਈ। ਹੂੰ। ਠੀਕ ਹੈ ਬਾਈ।
ਇਹਦੇ 'ਚ ਬਈ ਇਹ ਸੀਗਾ ਵੀ ਆਪਣੇ ਪ੍ਰਸ਼ੂਟ ਦਵਾਈ ਆਪਾਂ ਕਰ ਸਕਦੇ ਹਾਂ, ਮਤਲਬ 18-20 ਦਿਨਾਂ ਦੇ, ਜਦੋਂ ਆਪਣੇ ਬੀਜਣ ਤੋਂ ਬਾਅਦ 18-20 ਦਿਨ ਹੋ ਜਾਂਦੇ ਆ, ਪ੍ਰਸ਼ੂਟ ਦਵਾਈ ਕਰਦੇ ਆ ਤਾਂ ਇਹਦੇ ਵਿੱਚ ਮਤਲਬ ਇਹੋ ਜਿਹੇ ਗੁਣ ਪਾਤੇ ਯੂਨੀਵਰਸਿਟੀ ਦੇ ਡਾਕਟਰਾਂ ਨੇ ਵੀ ਦਵਾਈ ਕਰਾਂਗੇ ਤਾਂ ਇਸ ਵੈਰਾਈਟੀ ਤੋਂ ਇਲਾਵਾ ਕੋਈ ਹੋਰ ਵੀ ਮਤਲਬ ਵੈਰਾਈਟੀ ਉਹਦੇ ਵਿੱਚ ਉੱਗ ਰਹੂ, ਆਪਾਂ ਜਿਹਨੂੰ ਚੋਭਾ ਕਹਿ ਦਿੰਦੇ ਆ, ਇੱਕ ਤਾਂ ਉਹ ਨਹੀਂ ਰਹਿਣਾ, ਦੂਜਾ ਘਾਹ ਸਾਫ਼ ਹੋ ਜੂ, ਜਿਹੜੀ ਗਮਾਰੇ ਤੇ ਆਪਾਂ ਦਵਾਈ ਕਰਦੇ ਹੁੰਦੇ ਸੀ ਬਈ।
ਠੀਕ ਹੈ ਬਾਈ। ਹੂੰ। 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 ਤੇ ਇਹਨੂੰ ਠੀਕ ਹੈ ਬਾਈ। ਤੇ ਇਹਨੂੰ ਕੋਈ ਦਿੱਕਤ?
ਮਤਲਬ DSR ਦੇ ਵਿੱਚ ਜਿਹੜੀ ਦਿੱਕਤ ਆਉਂਦੀ ਸੀ ਨਾ ਕੱਖਾਂ ਵਾਲੀ ਤੇ ਹੋਰ ਚੋਭੇ ਵਾਲੀ, ਉਹ ਦਿੱਕਤ ਨਹੀਂ ਬਈ ਇਸ ਵੈਰਾਈਟੀ 'ਚ ਹੈਗੀ।
ਹੂੰ। ਕੱਖ ਹੁੰਦਾ ਜ਼ਿਆਦਾ। ਹੂੰ।
1509 ਦੀ ਸੋਧ ਕੇ ਬਣੀ ਹੋਈ ਕਿਸਮ ਹੈ।
ਠੀਕ ਹੈ।
ਤੇ ਆਪਣੇ ਕੋਲੇ ਬਕਾਇਦਾ ਮਤਲਬ ਡਾਇਰੈਕਟਰ ਸਾਹਿਬ ਪੁਲਿਸ ਵਾਲੇ ਰਾਊਂਡ ਲਾ ਕੇ ਗਏ ਜੀ, ਉਹ ਵੀ ਡਾਕਟਰ ਏਕੇ ਸਿੰਘ ਜੀ, ਜਦੋਂ ਆਪਣਾ ਵੱਢਣਾ ਸੀ ਉਸ ਤੋਂ ਪਹਿਲਾਂ ਆਪਣਾ ਬਕਾਇਦਾ ਵੀਡੀਓ ਵਗੈਰਾ ਵੀ ਖੁਦ ਆਏ ਸੀਗੇ ਤੇ ਰਾਊਂਡ ਲਾ ਕੇ ਦੇਖ ਕੇ ਗਏ ਸੀਗੇ ਜੀ।
ਹੂੰ ਹੂੰ ਹੂੰ। ਜੀ। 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 ਠੀਕ ਹੈ, ਬਿਲਕੁਲ। ਤੇ ਬਾਕੀ ਬਈ ਆਹ ਤਾਂ ਤੁਸੀਂ ਦੇਖ ਲੈਣਾ ਬਾਈ, ਇਹਦੇ ਝੋਨੇ ਦਾ ਬੀਜ ਵੀ ਤਿਆਰ ਕਰਦੇ ਆ, ਕਣਕ ਦਾ ਬੀਜ ਤੁਹਾਨੂੰ ਮੈਂ ਵੈਰਾਈਟੀਆਂ ਵੀ ਦੱਸਤੀਆਂ, ਤੇ ਝੋਨੇ ਦਾ ਬੀਜ ਵੀ ਆਹ ਨੰਬਰਾਂ 'ਤੇ ਤੁਸੀਂ ਕਾਲ ਕਰਕੇ ਬੁੱਕ ਕਰਵਾ ਸਕਦੇ ਹੋ, ਜੇ ਕਿਸੇ ਨੇ ਲੈਣਾ ਤਾਂ ਲਿਆ ਵੀ ਸਕਦੇ ਹੋ। ਬਾਕੀ ਆਹ ਵੈਰਾਈਟੀਆਂ ਬਾਈ, ਜਿਵੇਂ ਹੁਣ ਸਾਨੂੰ ਕਾਲ ਕਰਦਾ ਗਾ, ਕਿਤੇ ਆਪਾਂ ਹੁਣ ਹਰਿਆਣੇ 'ਚ ਖੜ੍ਹੇ ਆਂਗੇ ਸਿਰਸੇ ਹਨਾ, ਤੇ ਪੰਜਾਬ 'ਚੋਂ ਕਿਸੇ ਦੂਜੇ ਕੋਨੇ ਤੋਂ ਕਰਦਾ, ਉਹ ਫਿਰ ਪਹੁੰਚ ਵਗੈਰਾ ਕਿਵੇਂ ਕਰਦੇ ਆ ਜਾਂ ਤੁਹਾਡੇ ਕੋਲ ਇੱਥੋਂ ਆ ਕੇ ਲੈ ਕੇ ਜਾਂਦੇ ਆ?
ਜੀ ਬਈ। ਹਾਂ, ਵੈਸੇ ਤਾਂ ਬਈ ਜ਼ਿਆਦਾਤਰ ਤਾਂ ਆ ਵੀ ਜਾਂਦੇ ਆ ਬਈ ਅਰੇ, ਤੇ ਕਈ ਵਾਰੀ ਸਾਡੇ ਕੋਲ ਜਿਵੇਂ ਰਾਜਸਥਾਨ ਤੋਂ ਜਾਂ ਕਈ ਵਾਰੀ MP ਤੋਂ ਵੀ ਮਤਲਬ ਆ ਜਾਂਦੇ ਬੀਜ ਵਾਸਤੇ, ਤਾਂ ਉਹਨਾਂ ਦਾ ਅਸੀਂ ਜ਼ਿਆਦਾ ਟਰਾਂਸਪੋਰਟ ਕਰਵਾ ਦੇਣਾ, ਅਗਲੇ ਦਾ ਖਰਚਾ ਹੁੰਦਾ।
ਹੂੰ। ਠੀਕ ਹੈ ਬਾਈ। ਹੂੰ।
ਤੇ ਜਾਂ ਫਿਰ ਕਈ ਕਿਸਾਨ ਮਿਲ ਕੇ ਬਈ ਜਿਵੇਂ ਮਿਲ ਕੇ 4-5 ਜਣੇ ਆਪਦਾ ਗੱਡੀ ਕਰਵਾ ਕੇ ਤੇ ਲੈ ਜਾਂਦੇ ਆ, ਤੇ ਜਾਂ ਫਿਰ ਅਸੀਂ ਕਰਵਾ ਦਿੰਦੇ ਗੱਡੀ, ਉਹ ਦੱਸ ਦੇਣ ਅਗਲੇ ਨੂੰ ਇੰਨਾ ਖਰਚਾ ਲੱਗੂ ਬੀਜ ਲਿਜਾਣ ਦਾ।
ਲਿਆ। ਠੀਕ ਹੈ, ਬਿਲਕੁਲ।
ਤੇ
ਤੇ ਬਈ ਆਹ ਸੀਗੀ ਸਾਰੀ ਜਾਣਕਾਰੀ। ਬਾਕੀ ਕੋਈ ਜਾਣਕਾਰੀ ਰਹਿ ਗਈ ਹੋਵੇ ਭਰਾ ਕੋਈ ਹਨਾ, ਮਿਸ ਕਰ ਗਏ ਹੋਵੇ ਅਸੀਂ ਹਨਾ, ਤੇ ਤੁਸੀਂ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਜਿਹੜਾ ਵੀ ਬੀਜ ਚਾਹੀਦਾ ਤੁਹਾਨੂੰ ਵੈਰਾਈਟੀ ਦਾ ਹਨਾ, ਸੋਧੇ ਹੋਏ ਬੀਜ ਆ, ਤੁਸੀਂ ਇੱਥੋਂ ਲਿਆ ਸਕਦੇ ਹੋ। ਆਪਾਂ ਨਾਗੋਗੀ ਖੜੇ ਆ, ਸਰਦੂਲਗੜ੍ਹ ਤੋਂ ਬਈ ਮੈਨੂੰ ਲੱਗਦਾ 10-15 ਕਿਲੋਮੀਟਰ।
10-12 ਕਿਲੋਮੀਟਰ ਹੀ ਆ।
ਹਾਂ ਬਿਲਕੁਲ। ਤੇ ਬਾਈ ਬਹੁਤ ਬਹੁਤ ਧੰਨਵਾਦ ਤੁਹਾਡਾ
ਧੰਨਵਾਦ ਬਾਈ, ਤੁਸੀਂ ਵੀ ਐਡੀ ਵਧੀਆ ਜਾਣਕਾਰੀ ਕਿਸਾਨਾਂ ਤੱਕ ਪਹੁੰਚਾ ਰਹੇ ਹੋ।
ਜੀ। ਤੇ ਮਿਲਦੇ ਹਾਂ ਫਿਰ ਦੋਸਤੋ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।